ਦੋਸਤੋ, ਸੱਚ ਦੱਸਿਓ ਕਿ ਤੁਸੀਂ ਵੀ ਫਿੱਟ ਹੋਣਾ ਚਾਹੁੰਦੇ ਹੋ, ਭਾਰ ਘਟਾਉਣਾ ਚਾਹੁੰਦੇ ਹੋ, ਤਾਂ ਮੈਂ ਅੱਜ ਤੁਹਾਡੇ ਨਾਲ ਸਾਂਝੇ ਕਰਾਂਗਾ ਭਾਰ ਘਟਾਉਣ ਦੇ ਲਈ 10 ਨੁਕਤੇ। ਬੜੇ ਹੀ ਅਜਮਾਏ ਹੋਏ ਤੇ ਬੜੇ ਹੀ ਅਸਰਦਾਰ ਨੁਕਤੇ ਨੇ, ਬਸ ਤੁਸੀਂ ਇਹਨਾਂ ਨੂੰ ਫੋਲੋ ਕਰ ਲਿਓ। ਨੰਬਰ 1, ਤਲੇ ਹੋਏ ਜਿਹੜੇ ਖਾਣੇ ਉਹਨਾਂ ਨੂੰ ਬੰਦ ਕਰ ਦੇਣਾ। ਨੰਬਰ 2, ਮਿੱਠਾ ਖਾਣਾ ਜਾਂ ਤਾਂ ਘੱਟ ਕਰ ਦੇਣਾ ਜਾਂ ਉਸ ਨੂੰ ਵੀ ਬੰਦ ਕਰ ਦੇਣਾ। ਨੰਬਰ 3, ਡੱਬਾ ਬੰਦ ਪੈਕਟਾਂ ਵਾਲੇ ਜਿਹੜੇ ਖਾਣੇ ਆ ਜਾਂ ਤਾਂ ਘੱਟ ਜਾਂ ਫਿਰ ਬੰਦ ਕਰ ਦੇਣੇ ਆ। Number 4, cold drink, junk food, ਪੀਜ਼ੇ, burger ਬਿਲਕੁਲ ਬੰਦ ਕਰ ਦੇਣੇ ਆ। ਨੰਬਰ 5, ਦਿਨ ਦੇ ਵਿੱਚ ਖੂਬ ਸਾਰਾ ਪਾਣੀ ਪੀਣਾ ਹੈ। ਨੰਬਰ 6, ਖਾਣੇ ਵਾਲੀ ਪਲੇਟ ਦੇ ਵਿੱਚ ਜਿਹੜਾ ਜ਼ਿਆਦਾ ਹਿੱਸਾ ਉਹ ਸਲਾਦ ਦਾ ਹੋਣਾ ਚਾਹੀਦਾ ਹੈ। ਨੰਬਰ 7, ਕੋਈ ਵੀ ਮੌਸਮੀ ਫਲ ਖਾਓ ਜਾਂ ਜੂਸ ਪੀਓ। ਨੰਬਰ 8, ਰਾਤ ਦਾ ਖਾਣਾ ਘੱਟ ਤੇ 7 ਵਜੇ ਤੋਂ ਪਹਿਲਾਂ ਖਤਮ ਹੋ ਜਾਣਾ ਚਾਹੀਦਾ ਹੈ। ਨੰਬਰ 9, ਘਰ ਦਾ ਸਾਦਾ